एक खोल इसको।
ਕਹਿੰਦੇ ਆ ਨਿਹੰਗ ਸਿੰਘਾਂ ਨੂੰ ਨਾ ਕੋਈ ਟੋਲ ਲੱਗਦਾ ਹੈ ਤੇ ਨਾ ਕੋਈ ਟੈਕਸ ਲੱਗਦਾ ਹੈ। ਤੇ ਜਦੋਂ ਪੰਜਾਬ ਤੋਂ ਨਿਹੰਗ ਸਿੰਘ ਬਿਹਾਰ ਵੱਲ ਜਾ ਰਹੇ ਸੀ ਤਾਂ ਬਿਹਾਰ ਦੇ ਇੱਕ ਟੋਲ ਪਲਾਜ਼ਾ ਤੇ ਸਿੰਘਾਂ ਦੀ ਗੱਡੀ ਨੂੰ ਰੋਕ ਲਿਆ ਜਾਂਦਾ ਹੈ ਤੇ ਟੋਲ ਟੈਕਸ ਦੀ ਮੰਗ ਕੀਤੀ ਜਾਂਦੀ ਹੈ। ਤੇ ਫਿਰ ਜੋ ਹੁੰਦਾ ਹੈ ਉਹ ਤੁਸੀਂ ਆਪ ਹੀ ਦੇਖ ਲਵੋ।
हाँ, इसको सिर ढक के खाना, ऐसे नहीं खाना। हाँ, ये चिंतपूर्णी का भी है तो ज्वाला जी का भी है। खा लो, खा लो, खा लो इनको। अब ये खोलो, एक खोल इसको। और बढ़िया है, कोई दिक्कत हो तो बता दियो। हाँ गाड़ ਸਤਿ ਸ੍ਰੀ ਅਕਾਲ
ਜਾਵੇ ਜਾਵੇ ਸੋਨੇ ਵਾਲੋ ਜਾਵੇ ਫਤਿਹ ਭਾਵੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਚਰਨਾਂ ਨੂੰ ਭਾਵੇ ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ
ਸਿੰਘਾਂ ਦਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ ਜੀ ਕੀ ਫਤਿਹ।
ਸਿੰਘਾਂ ਦਾ ਮੋਰਚਾ ਫਤਿਹ ਆ। ਕੋਈ ਆਵੇ ਬਾਰਡਰ ਤੇ, ਕੋਈ ਆਵੇ ਟੋਲ ਨਿਹਾਲੋ
ਕਾਲੇ ਜਲੋ
ਓਏ
ਨਿਹਾਲ ਚਲੋ। ਉਹ ਲੱਲੋ ਲੱਲੋ ਪ੍ਰਸ਼ਾਦ ਖਾ ਖਾ ਸ਼ਦਾਈ ਕਰਦੇ ਇਹਨਾਂ ਨੂੰ ਪਾਪਾ ਮੁੱਕਾ।
ਪੰਜਾਬ ਦੇ
ਬੋਲੇ ਸੋ ਨਿਹਾਲ।
ਓਏ ਸ੍ਰੀ ਅਕਾਲ। ਉਹ ਠੀਕ ਆ।
ਚਲੋ ਹੁਣ ਬੱਸ ਵੀ ਕਰੋ ਅੱਗੇ।